ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪਾਂ ਅੱਜ ਪਹੁੰਚੇ ਹਾਂ ਪਿੰਡ ਸੇਲਬਰਾ, ਜਿੱਥੇ ਕਿ ਸਿੱਧ ਬਾਬਾ ਸੇਲਬਰਾ ਦੇ ਨਾਂ ਤੇ ਇੱਕ ਬਹੁਤ ਵੱਡਾ ਮੇਲਾ ਲੱਗਦਾ ਤੇ ਇਸ ਦਿਨ ਮੇਲੇ ਦੇ ਦਿਨ ਟੂਰਨਾਮੈਂਟ ਵੀ ਕਰਵਾਏ ਜਾਂਦੇ ਆ। ਚੌਦਾਂ, ਪੰਦਰਾਂ, ਸੋਲਾਂ ਤਿੰਨ ਦਿਨ ਮੇਲਾ ਲੱਗਦਾ, ਤਿੰਨ ਦਿਨ ਟੂਰਨਾਮੈਂਟ, ਬਹੁਤ ਵੱਡੇ ਭਾਰੀ ਟੂਰਨਾਮੈਂਟ ਹੁੰਦੇ ਆ। ਸੋ ਅ- ਮੇਲਾ ਜਿਹੜਾ ਕਿ ਬਹੁਤ ਹੀ ਪੁਰਾਣਾ ਮੇਲਾ, ਨੇੜੇ ਤੇੜੇ ਪਿੰਡਾਂ ਦੇ ਬਹੁਤ ਲੋਕ ਹੁੰਮ ਹੁਮਾ ਕੇ ਪਹੁੰਚਦੇ ਨੇ ਤੇ ਟੂਰਨਾਮੈਂਟ ਦਾ ਇੱਕ ਮਹਾਕੁੰਭ ਕਰਵਾਇਆ ਜਾਂਦਾ ਇੱਥੇ, ਇੱਕ ਬਹੁਤ ਵੱਡਾ ਟੂਰਨਾਮੈਂਟ ਕਰਵਾਇਆ ਜਾਂਦਾ। ਤੇ ਪਿੰਡ ਸੇਲਬਰਾ ਆਓ, ਬਾਬਾ ਜੀ ਦੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ ਤੇ ਸਿੱਧ ਬਾਬਾ ਦੇ ਦਰਸ਼ਨ ਕਰੋ ਅਤੇ ਆਪਣੀਆਂ ਮਨੋਕਾਮਨਾ ਪੂਰੀਆਂ ਕਰੋ। ਦਿਖਾਵਾਂਗੇ ਤੁਹਾਨੂੰ ਟੂਰਨਾਮੈਂਟ ਵੀ, ਜਿੱਥੇ ਕਿ ਆਪਣਾ ਹਰ ਸਾਲ ਮਾਡਰਨ ਟੈਂਟ ਹਾਊਸ ਫੂਲੇ ਵਾਲਾ ਤੇ ਉਹਨਾਂ ਵੱਲੋਂ ਹਰ ਸਾਲ ਟੈਂਟ ਵੱਡੇ ਪੱਧਰ 'ਤੇ ਤਿਆਰ ਕੀਤਾ ਜਾਂਦਾ ਅਤੇ ਵੱਡੇ ਪੱਧਰ 'ਤੇ ਟੂਰਨਾਮੈਂਟ ਹੁੰਦਾ। ਅੱਜ ਹੀ ਬਾਬਾ ਸਿੱਧ ਬਾਬਾ ਦੀ ਜਿਹੜੀ ਕਿ ਸਮਾਧ ਦਾ ਇਤਿਹਾਸਕ ਜਗ੍ਹਾ ਹੈ ਅਤੇ ਬਹੁਤ ਹੀ ਪੁਰਾਣਾ ਮੇਲਾ ਜੋ ਕਿ ਲੱਗਦਾ ਬੜੇ ਲੰਮੇ ਸਮੇਂ ਤੋਂ ਲੱਗਦਾ ਹੈ। ਅਤੇ ਅੱਜ ਬਣੀ ਜਾਂਦੀ ਆ, ਬਣੀ ਜਾਂਦੀ ਬਈ, ਬਣੀ ਜਾਂਦੀ। ਅਤੇ ਸਿੱਧ ਬਾਬਾ ਦੀ ਜੋ ਜਗ੍ਹਾ ਗੀ, ਉਹ ਆਹ ਪਹਿਲਾਂ ਜਿਹੜੀ ਇਮਾਰਤ ਪਾਈ ਵੀ ਸੀ ਉਹ ਪੁਰਾਣੀ ਹੋ ਚੁੱਕੀ ਸੀ। ਸੋ ਉਹਨਾਂ ਨੇ ਉੱਪਰੀ ਪਿੰਡ ਦੇ ਮਤਲਬ ਜਿਹੜੀ ਕਮੇਟੀ ਬਣੀ ਹੋਈ ਹੈ ਸਿੱਧ ਬਾਬਾ, ਧੰਨ ਧੰਨ ਬਾਬਾ ਸਿੱਧ ਬਾਬਾ ਸ਼ਹੀਦ ਸੇਲਬਰਾ ਤੇ ਬਾਬਾ ਜੀ ਦੀ ਸਮਾਧ ਹੈ, ਕਰੋ ਦਰਸ਼ਨ। ਤੁਹਾਨੂੰ ਟੂਰਨਾਮੈਂਟ ਵਾਲੀ ਜਗ੍ਹਾ ਵੀ ਜਿਹੜੀ ਉਹ ਦਿਖਾਵਾਂਗੇ ਤੇ ਇਮਾਰਤ ਦੀ ਜਿਹੜੀ ਦੁਬਾਰਾ ਤਿਆਰ ਹੋਈ ਜਾਂਦੀ ਆ ਤੇ ਵੱਡੇ ਪੱਧਰ ਤੇ ਮੇਲਾ ਲੱਗਦਾ ਹੈ ਤੇ ਟੂਰਨਾਮੈਂਟ ਵੀ ਤੁਹਾਨੂੰ ਜਿਹੜਾ ਕਿ ਦੋ ਦਿਨ ਤਿੰਨ ਦਿਨ ਦੀ ਲਾਈਵ ਚੱਲਣੀ ਆ, ਉਹ ਵੀ ਦਿਖਾਈ ਜਾਊਗੀ। ਕੇਸਰੀ ਇਨਸਾਨ ਜਿਹੜੇ ਝੂਲਦੇ ਨੇ, ਕੇਸਰੀ ਰਹਿਣ ਸਦਾ ਝੂਲਦੇ ਕੇਸਰੀ ਇਨਸਾਨ, ਖਾਲਸੇ ਦੇ ਕੇਸਰੀ ਇਨਸਾਨ ਜਿਹੜੇ ਉਹ ਵੱਡੇ ਪੱਧਰ ਤੇ ਝੰਡੇ ਤਿਆਰ ਹੋਈ ਜਾਂਦੇ ਆ, ਝੰਡੇ ਤਿਆਰ ਕਰ ਰਿਹਾ ਵੀਰ ਵੀਰ ਜਿਹੜਾ।